ਦੁਖਦਾਈ ਖਬਰ ਪੰਜਾਬ ਦੇ ਮਲੇਰਕੋਟਲਾ ਜ਼ਿਲ੍ਹੇ ਤੋਂ ਵਿੱਚੋਂ ਆ ਰਹੀ ਹੈ, ਜਿੱਥੇ ਕਿ ਮਲੇਰਕੋਟਲਾ ਦੇ ਪਿੰਡ ਮਾਨਕੀ ਦੀ ਰਹਿਣ ਵਾਲੀ 22 ਸਾਲਾ ਨੌਜਵਾਨ ਲੜਕੀ ਅਨੂ ਮਾਲੜਾ, ਜੋ ਕਿ ਪੜ੍ਹਾਈ ਕਰਨ ਦੇ ਲਈ 4 ਸਾਲ ਪਹਿਲਾਂ Canada ਗਈ ਹੋਈ ਸੀ। ਦੱਸ ਦਈਏ ਕਿ ਉੱਥੇ ਉਸ ਦੀ ਵੱਡੀ ਭੈਣ ਪਹਿਲਾਂ ਹੀ ਵਰਕ ਪਰਮਿਟ ਉੱਤੇ ਕੰਮ ਕਰਦੀ ਸੀ ਅਤੇ ਅਨੂ ਮਾਲੜਾ ਨੂੰ ਕੁਝ ਸਮੇਂ ਪਹਿਲਾਂ ਮਾਂ-ਬਾਪ ਵੀ ਖੁਦ Canada ਜਾ ਕੇ ਮਿਲ ਕੇ ਆਏ ਸਨ, ਪਰ ਅਚਾਨਕ 22 ਸਾਲਾਂ ਇਸ ਨੌਜਵਾਨ ਲੜਕੀ ਨੂੰ ਚਮੜੀ ਦੀ ਕੋਈ ਬਿਮਾਰੀ ਹੋ ਗਈ ਸੀ, ਜਿਸ ਤੋਂ ਬਾਅਦ ਬਾਹਰ ਦਵਾਈ Canada ਭੇਜ ਦਿੱਤੀ ਸੀ, ਪਰ ਕਈ ਵਾਰ ਅਨੂ ਮਲੜਾ ਠੀਕ ਹੋ ਜਾਂਦੀ ਅਤੇ ਦੁਬਾਰਾ ਕੰਮ ਤੇ ਚਲੀ ਜਾਂਦੀ ਸੀ। ਦੱਸ ਦਈਏ ਕਿ 2 ਸਾਲ ਦੀ ਪੜ੍ਹਾਈ ਪੂਰੀ ਕਰਕੇ ਹੁਣ ਵਰਕ ਪਰਮਿਟ ਉੱਤੇ ਕੰਮ ਕਰਦੀ ਸੀ ਉਹ। ਅਤੇ ਪਰਿਵਾਰ ਦੀ ਜੇਕਰ ਗੱਲ ਕਰੀਏ ਤਾਂ ਪਰਿਵਾਰ ਨੇ ਇੱਕ ਦਿਨ ਪਹਿਲਾਂ ਮਾਂ ਅਤੇ ਪਿਤਾ ਨਾਲ ਫੋਨ ਤੇ ਗੱਲ ਹੋਈ ਸੀ ਅਤੇ ਆਪਣੇ ਆਪ ਨੂੰ ਠੀਕ ਹੋਣ ਦੀ ਗੱਲ ਉਹਨਾਂ ਵੱਲੋਂ ਕਹੀ ਗਈ ਸੀ ਅਤੇ ਕਿਹਾ ਗਿਆ ਸੀ ਕਿ ਹੁਣ ਉਹ ਸਹੀ ਹੈ ਅਤੇ ਖਾਣਾ ਪੀਣਾ ਵੀ ਟਾਈਮ ਸਿਰ ਖਾ ਲੈਂਦੀ ਹੈ। ਦੱਸ ਦਈਏ ਕਿ ਅਨੂ ਮਲੜਾ ਦੇ ਮਾਤਾ-ਪਿਤਾ ਨੇ ਆਪਣੀ ਵੱਡੀ ਬੇਟੀ ਅਤੇ ਅਨੂ ਮਲੜਾ 22 ਸਾਲਾ ਨੌਜਵਾਨ ਲੜਕੀ ਨੂੰ ਕਰਜ਼ਾ ਚੁੱਕ ਕੇ ਵਿਦੇਸ਼ ਭੇਜਿਆ ਸੀ ਅਤੇ ਇਸ ਬਿਮਾਰੀ ਦੇ ਚਲਦਿਆਂ ਅਨੂ ਮਾਲੜਾ ਵੀ ਇਸ ਮਜਬੂਰੀ ਵਸ ਭਾਰਤ ਆ ਕੇ ਵੀ ਆਪਣਾ ਇਲਾਜ ਕਰਵਾ ਰਹੀ ਸੀ, ਕਿਉਂਕਿ ਉਹਨੂੰ ਪਤਾ ਸੀ ਕਿ ਜੇਕਰ ਕੰਮ ਤੋਂ ਉਹ ਹਟ ਗਈ ਤਾਂ ਫਿਰ ਕਰਜ਼ੇ ਦੀ ਬੋਝ ਹੇਠਾਂ ਦਬ ਜਾਵੇਗੀ। ਅਤੇ ਅਨੂ ਮਾਲੜਾ ਦੇ ਮਾਪਿਆਂ ਨੂੰ ਫੋਨ ਆਉਂਦਾ ਹੈ ਕਿ ਅਨੂ ਮਾਲੜਾ ਦੀ Canada ਦੇ ਵਿੱਚ ਮੌਤ ਹੋ ਗਈ, ਜਿਸ ਤੋਂ ਬਾਅਦ ਹੁਣ ਪਰਿਵਾਰ ਅਤੇ ਇਲਾਕੇ ਵਿੱਚ ਸੋਗ ਦੀ ਲਹਿਰ ਹੈ। ਪਰਿਵਾਰ ਵਿੱਚੋਂ ਮਾਂ-ਬਾਪ ਅਤੇ ਰਿਸ਼ਤੇਦਾਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ ਅਤੇ ਮਾਂ ਆਪਣੇ ਆਪ ਨੂੰ ਕੋਸ ਰਹੀ ਹੈ ਕਿ ਸ਼ਾਇਦ ਉਹ ਜਦੋਂ ਵਾਪਸ ਆਈ ਤਾਂ ਉਹ ਆਪਣੀ ਬੇਟੀ ਨੂੰ ਨਾਲ ਕਿਉਂ ਨਹੀਂ ਲੈ ਕੇ ਆਈ। ਹੁਣ ਪਰਿਵਾਰ ਅਤੇ ਇਲਾਕੇ ਦੇ ਲੋਕ ਇੱਕ ਮੰਗ ਕਰ ਰਹੇ ਹਨ ਕਿ ਕਰਜ਼ੇ ਦੇ ਬੋਝ ਥੱਲੇ ਦਬੇ ਇਸ ਪਰਿਵਾਰ ਨੂੰ ਇਹਨਾਂ ਦੀ ਮ੍ਰਿਤਕ ਲੜਕੀ ਦੇ ਵਿਦੇਸ਼ ਤੋਂ ਲਿਆ ਕੇ ਅੰਤਿਮ ਰਸਮਾਂ ਲਈ ਪਰਿਵਾਰ ਨੂੰ ਸੌਂਪ ਦਿੱਤਾ ਜਾਵੇ। ਇਸ ਲਈ ਇਹਨਾਂ ਵੱਲੋਂ ਸਰਕਾਰਾਂ ਅਤੇ ਸਮਾਜ ਸੇਵੀ ਸੰਸਥਾਵਾਂ ਨੂੰ ਵੀ ਅਪੀਲ ਕੀਤੀ ਜਾ ਰਹੀ ਹੈ।
ਤਾਂ ਬੇਹੱਦ ਹੀ ਮੰਦਭਾਗੀ ਖਬਰ ਇਸ ਪਰਿਵਾਰ ਤੇ ਵਾਪਰੀ ਹੈ, ਜਿੱਥੇ ਕਿ ਇਹਨਾਂ ਦੀ 22 ਸਾਲਾਂ ਨੌਜਵਾਨ ਲੜਕੀ ਦੀ Canada ਦੇ ਵਿੱਚੋਂ ਮੌਤ ਹੋ ਗਈ ਅਤੇ ਉਸ ਤੋਂ ਬਾਅਦ ਪਰਿਵਾਰ ਲਾਸ਼ ਨੂੰ ਲਿਆਉਣ ਦੇ ਲਈ ਸਰਕਾਰਾਂ ਅੱਗੇ ਮੰਗ ਕਰਦਾ ਹੋਇਆ ਦਿਖਾਈ ਦੇ ਰਿਹਾ ਹੈ।
ਕਦੋਂ ਪਤਾ ਲੱਗਿਆ ਜੀ? ਜਦੋਂ ਫੋਨ ਆਇਆ ਕੱਲ ਕਹਿੰਦੇ ਗੱਲ ਹੋਈ ਆ ਤੁਹਾਡੀ, ਗੱਲ ਹੋਈ ਆ ਜੀ?
ਹੋਰ ਕੇ ਦੱਸ।
ਕੱਲ ਜੀ ਮੇਰੀ ਬੇਟੀ ਨਾਲ ਗੱਲ ਹੋਈ ਸੀ, ਉਹ ਕਹਿੰਦੀ ਮੈਂ ਠੀਕ ਠਾਕ ਆ ਜੀ। ਮੈਂ ਉਹਦੇ ਨਾਲ ਸਾਰਾ ਕੁਝ ਦੇਖਿਆ ਜੀ, ਲੱਤਾਂ ਵੀ ਦੇਖੀਆਂ, ਬਾਹਾਂ ਵੀ ਦੇਖਿਆ, ਮੂੰਹ ਵੀ ਦੇਖਿਆ, ਸਾਰਾ ਜਮਾ ਠੀਕ ਸੀ। ਤੁਰ ਕੇ ਵੀ ਦੇਖਿਆ ਜੀ। ਰਾਤੋਂ ਰਾਤ ਪਤਾ ਨਹੀਂ ਕੀ ਹੋ ਗਿਆ ਜੀ, ਇਹ ਨਹੀਂ ਹੁਣ ਪਤਾ ਜੀ ਕੀ ਹੋਇਆ। ਤੇ ਜਦ ਬਹੁਤ ਤੂੰ ਤਾਂ ਠੀਕ ਠਾਕ ਸੀ ਜੀ ਬਹੁਤ।
ਫੈਂਸਿੰਗ ਦੇ
ਫੈਂਸੀ ਵਗੈਰਾ
ਬੱਚਿਆਂ ਦੀ ਹੱਥ ਅਕੜੇਵਾ ਹੁੰਦਾ ਸੀਗਾ, ਬਾਂਹ ਸੁੱਜ ਜਾਂਦੇ ਸੀਗੇ, ਇੱਥੇ ਜੋੜਾਂ 'ਚ ਦਰਦ ਹੁੰਦਾ ਸੀ, ਸਾਰੇ ਸੁੱਜੇ ਪਏ ਸੀਗੇ ਜਦੋਂ ਫੋਟੋ ਤੇ ਦੇਖਿਆ ਸੀ।
ਪਹਿਲਾਂ ਤਾਂ ਠੀਕ ਸੀ ਜੀ ਬੇਟੀ?
ਹਾਂਜੀ, ਪਹਿਲਾਂ ਠੀਕ ਸੀ, ਹੁਣ ਬਾਲ ਝੜਨ ਲੱਗ ਗਏ ਸੀਗੇ ਜੀ। ਪਹਿਲਾਂ ਜਦੋਂ ਸ਼ੁਰੂ ਤੋਂ ਬਾਅਦ ਤੇ ਬਿਮਾਰੀ ਤੋਂ ਫਿਰ ਲੱਤਾਂ ਤੇ ਲੱਤਾਂ ਫੈਂਸੀਆਂ ਉੱਤੇ ਧੱਫੜ ਬਣ ਗਏ ਸੀਗੇ, ਸਾਰਾ ਕੁਛ ਤੇ ਜਾਣੀ ਕਿ ਇੱਕ ਬਿਮਾਰੀ 'ਚ ਦਵਾਈ ਭੇਜਦੀ, ਦੂਜੀ ਬਿਮਾਰੀ ਉੱਠ ਖੜਦੀ ਸੀ। ਪਤਾ ਨਹੀਂ ਜੀ ਕੀ ਕਾਲ ਲੈ ਕੇ ਬਹਿ ਗਿਆ ਮੂਤਰ ਜਾ ਕੇ।
ਕਹਿੰਦੇ ਕਹਿੰਦੇ ਮਿਲ ਕੇ ਆਏ ਹੋ ਤੁਸੀਂ, ਕੰਮ ਤੇ ਲੱਗਦੇ ਤਾਂ ਉਹਨੇ ਹਟਾਤਾ ਸੀ ਕੰਮ ਤੋਂ।
ਅੱਜ ਉਹਨਾਂ ਨੇ ਕੰਮ ਤੋਂ ਵੀ ਹਟਾਤਾ ਸੀਗਾ ਜੀ, ਉਹਨਾਂ ਨੇ ਕੰਮ ਤੋਂ ਹਟਾਤਾ ਸੀ ਉਹਨਾਂ ਨੇ।
ਤੁਸੀਂ ਗਏ ਸੀ?
ਤੁਸੀਂ ਗਏ ਸੀਗੇ?
ਹਾਂਜੀ, ਅਸੀਂ ਗਏ ਸੀਗੇ, ਅਸੀਂ ਲਾ ਕੇ ਆਏ ਜੀ, 2 ਮਹੀਨੇ ਲਾ ਕੇ ਆਏ ਸੀ।
ਫਿਰ ਤੁਸੀਂ ਕੰਮ ਕਰਨਾ ਚਾਹਿਆ?
ਨਹੀਂ, ਕੰਮ ਨਹੀਂ ਜੀ ਕਰ ਦਿੱਤਾ ਜਵਾਕਾਂ ਨੇ ਜੀ, ਕੰਮ ਨਹੀਂ ਕਰਨ।
ਬੇਟੀ ਨੇ ਕਰਨ ਦਿੱਤਾ ਨਾ?
ਹਾਂਜੀ।
ਬੇਟੀ ਨੇ ਨਹੀਂ ਕਰਨ ਦਿੱਤਾ?
ਨਹੀਂ ਜੀ, ਨਹੀਂ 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 ਜੀ।
ਕੀ ਕਹਿੰਦੀ?
ਉਹ ਹੁਣ ਕਹਿੰਦੇ ਵੀ 2 ਮਹੀਨੇ ਆਏ ਨੂੰ।
ਕਹਿੰਦੇ ਬਹਿ ਕੇ ਐਸ਼ ਕਰਾਉਣੀ ਹੈ ਪਿਤਾ ਨੂੰ।
ਉਹ ਫਿਰ ਸਾਦਾ ਆਏ ਆਰਾਮ ਕਰੋ।
ਹੁਣ ਮਾਂ ਬਾਪ ਨੂੰ ਐਸ਼ ਕਰਾਉਣੀ ਹੈ। ਬਹੁਤ ਸੁਪਨੇ ਤੇ ਕਹਿੰਦੇ ਸਕੂਲ ਖੋਲ੍ਹਣਾ ਸੀ।
ਬਹੁਤ ਵੱਡੇ ਵੱਡੇ ਸੁਪਨੇ ਦਵਾਏ ਸੀ। ਕਹਿੰਦੀ ਸੀ ਡੈਡੀ ਮੈਨੂੰ PR ਹੋ ਗਈ, ਮੈਂ ਤੈਨੂੰ ਕਹਿੰਦੀ ਆਪਾਂ ਬੇਟੀ ਵੱਡੀ ਦੀਦੀ ਦਾ ਵਿਆਹ ਕਰਕੇ ਮੈਂ ਤੁਹਾਨੂੰ ਨਾਲ ਹੀ ਰੱਖੂ, ਆਪਾਂ ਸਾਰੇ ਘੁਮਾਵਾਂ ਫਿਰਾਂਗੇ। ਕਹਿੰਦੀ ਸਾਰਾ ਕੁਝ ਕਰਦੀ ਸੀ ਜੀ। ਐ ਨਹੀਂ ਪਤਾ ਸੀ ਸਾਰਾ ਕੁਝ ਵਿੱਚ ਹੀ ਰਹਿ ਜਾਣਾ, ਮੇਰੇ ਵਿੱਚ ਹੀ ਰਹਿ ਗਿਆ ਸਾਰਾ ਕੁਝ। ਮੈਨੂੰ ਜਦੋਂ ਕਹਿੰਦੀ ਡੈਡੀ ਜਦੋਂ ਮੈਨੂੰ ਹੌਸਲਾ ਰੱਖ, ਤੂੰ ਫਿਕਰ ਨਾ ਕਰਿਆ ਕਰ, ਮੈਂ ਚੱਲ ਠੀਕ ਠਾਕ ਆ, ਚਾਹੇ ਪਤਾ ਨਹੀਂ ਕਿਵੇਂ ਬਿਮਾਰ ਸੀ ਉਹਦਾ। ਪਰ ਹੁਣ ਮੈਨੂੰ ਕਦੇ ਨਹੀਂ ਸੀ ਦੱਸਿਆ ਕਿ ਡੈਡੀ ਮੈਂ ਇੱਥੇ ਬਿਮਾਰ ਆ ਜਾਂ ਕੁਛ ਵੀ ਆ, ਕੁਛ ਵੀ ਨਹੀਂ ਉਹਨੂੰ ਦੱਸਿਆ।
ਕਹਿੰਦੇ ਆਈ ਵੀ ਨਹੀਂ ਇੱਧਰ
ਮੇਰੇ ਕੋਲ ਤਾਂ ਨਾਰਮਲ ਨਾਲ ਹੋ ਕੇ ਦਿਖਾਉਂਦੀ ਸੀ। ਇਹ ਨਹੀਂ ਪਤਾ ਕੱਲ ਜਿਹੜਾ ਮੇਰੇ ਸਾਹਮਣੇ ਆਈ ਹੈ ਵੀ ਕੈੜੀ ਹੋ ਕੇ ਆਈ ਆ, ਪਤਾ ਨਹੀਂ ਕਿਵੇਂ, ਇਹ ਨਹੀਂ ਮੈਨੂੰ ਪਤਾ ਨਹੀਂ ਸਾਰਾ ਕੁਝ ਜਿਹੜਾ ਕਰਦਾ।
ਤੁਸੀਂ ਕਿਹਾ?
ਕੱਲ ਗੱਲ ਕਰੀ ਸੀ, ਠੀਕ ਠਾਕ ਸੀ ਕੱਲ ਤੋਂ ਗੱਲ ਕਰੀ ਹੈ?
ਅੱਜ ਕੱਲ ਗੱਲ ਠੀਕ ਠਾਕ ਜੀ, ਮੋਟੇ ਮੋਟੇ ਸਾਰਾ ਕੁਝ ਦੇਖਿਆ ਸੀ, ਸਾਰਾ ਕੁਝ ਸਹੀ ਠੀਕ ਠਾਕ ਸੀਗਾ ਜੀ, ਵਧੀਆ।
ਕਹਿੰਦੇ ਜਦ ਤੇ ਮਿਲ ਕੇ ਆਏ ਉਦੋਂ ਦੀ ਉੱਤਰ ਗਈ ਸੀ ਜੀ।
ਹਾਂਜੀ ਹਾਂਜੀ, ਤੇ ਮਗਰੋਂ ਤੋਂ ਬਾਅਦ ਚ ਤਾਂ ਫੋਨ ਆਇਆ ਜੀ, ਫੇਰ ਪਤਾ ਲੱਗਾ ਜੀ ਸਾਡੀ ਵੱਡੀ ਬੇਟੀ ਤੇ ਆਈ, ਮੇਰੇ ਬੇਟੇ ਨੂੰ ਫੋਨ ਆਇਆ।
ਕੀ ਕੀ ਕਹੋਗੇ ਜੀ? ਲੋਕ ਆਪਦੇ ਜਾਨ ਦੇ ਟੁਕੜੇ ਬਾਹਰ ਭੇਜਦੇ ਨੇ ਜੀ, ਕੀ ਕਰਨ ਫਿਰ ਮਾਂ ਬਾਪ
ਭੇਜਣਾ ਤਾਂ ਜੀ ਨਹੀਂ ਕਰਦਾ ਯਾਰ ਕੁਛ ਦੇਖਣ
30-35 ਲੱਖ ਰੁਪਈਆ ਲੱਗ ਚੁੱਕਿਆ ਜੀ, ਸਾਰੀ ਪੜ੍ਹਾਈ ਮੁਕੰਮਲ ਹੋ ਗਈ ਸੀਗੀ,
ਇਹ ਰੇਸ 'ਚ ਕੋਈ ਫਾਇਦਾ ਨਹੀਂ ਜੀ ਭੇਜਣਾ। ਮੈਂ ਤਾਂ ਕਹਿੰਦਾ ਲੋਕ ਆਪਦੇ ਜਵਾਕਾਂ ਨੂੰ ਬਾਹਰ ਨਾ ਭੇਜੋ, ਕੋਈ ਵੀ ਕੋਈ ਫਾਇਦਾ ਨਹੀਂ ਹੈਗਾ। ਸਮਝਦੇ ਤੇ ਨਾ 35-40 ਲੱਖ ਰੁਪਇਆ ਲਾ ਕੇ ਭੇਜੀ ਸੀਗੀ, ਸਾਰੇ ਲੋਕਡਾਊਨ 'ਚ ਭੇਜੀ ਸੀ, ਇੰਨਾ ਪੈਸਾ ਲੱਗਾ, 40 ਲੱਖ ਰੁਪਇਆ ਲਾ ਕੇ ਭੇਜੀ ਸੀ।
ਕਹਿੰਦੇ ਹਾਲੇ ਤਾਂ ਕਰਜ਼ਾ ਹੀ ਤਾਰ ਰਹੇ ਹੋ ਤੁਸੀਂ ਤਾਂ?
ਉਹ ਕਰਜ਼ੇ ਤਾਰਿਆ,
ਹਾਂਜੀ,
ਕਰਜ਼ੇ ਹੀ ਲਾ ਰਹੇ ਨੇ
ਕਰਜ਼ੇ ਤਾਰ ਰਿਹਾ।
ਕਰਜ਼ਾ ਤਾਰ ਰਹੇ ਹੋ ਨਾ।
ਕਰਜ਼ੇ ਦੇ ਵਿਆਜ ਪਈ ਜਾਂਦਾ ਜੀ।
ਕਰਜ਼ੇ ਤਾਰ।
ਕੀ ਮੰਗ ਕਰਦੇ ਹੋ ਹੁਣ, ਕੀ ਮੰਗ ਕਰਦੇ?
ਤੇ
ਮੈਂ ਸਰਕਾਰ ਤੋਂ ਮੰਗ ਕਰਦਾ ਜੀ, ਮੇਰੀ ਬੇਟੀ ਇੱਧਰ ਭੇਜੀ ਜਾਵੇ, ਅਸੀਂ ਉਹਨੂੰ ਸੰਸਕਾਰ ਆਪਦੇ ਹੱਥਾਂ ਨਾਲ ਕਰੀਏ, ਉਹਦੀ ਮੂੰਹ ਦੇਖ ਸਕੀਏ।
ਮਾਂ ਦਾ ਵੀ ਬੁਰਾ ਹਾਲ ਰੋ ਰੋ ਕੇ ਵੀ ਇਹੀ ਚਾਹੁੰਦੇ। ਤੇ ਕਿਹੜਾ ਪਿੰਡ ਆ?
ਜੀ। ਮੇਰਾ ਨਾਮ ਡਾਕਟਰ ਸ਼ਮਸ਼ੇਰ ਸਿੰਘ, ਪਿੰਡ ਮਾਨਕੀ ਹੈ ਜੀ। ਮੈਂ ਵੀ Canada 6 ਸਾਲ ਲਾ ਕੇ ਆਇਆ, 18 ਤੋਂ ਲੈ ਕੇ 24 ਚ ਹੀ ਆਇਆ ਮੈਂ ਹੁਣ। ਪਰ ਇੱਕ ਨਹੀਂ ਅਨੇਕਾਂ ਮਸਲੇ ਇਹੋ ਜਿਹੇ ਮਤਲਬ ਉੱਥੇ ਪੈਦਾ ਹੁੰਦੇ ਨੇਗੇ। ਬੱਚਿਆਂ ਨਾਲ ਜਦੋਂ ਟ੍ਰੈਜਡੀਆਂ ਵਾਪਰਦੀਆਂ ਨੇ ਨਾ, ਬਹੁਤ ਜ਼ਿਆਦਾ ਮਨ ਦੁਖੀ ਹੁੰਦਾ ਜੀ।
ਪਰਿਵਾਰ ਦਾ ਬਹੁਤ ਬੁਰਾ ਹਾਲ ਆ।
ਬਹੁਤ ਬੁਰੀ ਹਾਲਤ ਹੈ, ਸਾਰਾ ਘਰ-ਬਾਰ ਵੀ ਲੱਗ ਜਾਂਦਾ ਬੰਦੇ ਦਾ, ਤੇ ਜਦੋਂ ਬੱਚਾ ਮਨਾ ਪੱਲੇ ਰਹੇ ਨਾ, ਤੇ ਫਿਰ ਇਦੂੰ ਵੱਡਾ ਕੋਈ ਮੈਨੂੰ ਤਾਂ ਲੱਗਦਾ ਨਹੀਂ ਕੋਈ ਦੁਨੀਆ ਤੇ ਦੁੱਖ ਹੋਊਗਾ।
ਪਰਿਵਾਰ ਕੀ ਮੰਗ ਕਰ ਰਿਹਾ? ਗਰੀਬ ਪਰਿਵਾਰ ਆ ਜੀ।
ਗਰੀਬ ਪਰਿਵਾਰ ਆ ਜੀ, ਸਾਰੀ ਪੜ੍ਹਾਈ ਲਿਖਾਈ ਤੇ ਖਰਚ ਆ ਚੁੱਕਿਆ ਸੀ। ਹੁਣ ਤਾਂ ਕੁੜੀ ਨੇ PR ਹੋਣਾ ਸੀ, ਵਰਕ ਪਰਮਿਟ ਹੋਣਾ ਸੀਗਾ ਤੇ ਸਟੱਡੀ ਕੰਪਲੀਟ ਹੋ ਚੁੱਕੀ ਸੀ ਉਹਦੀ, ਤੇ ਕੰਮਕਾਰ ਕਰਦੀ ਸੀ।
ਕਹਿੰਦੇ ਹਲੇ
ਨਾ ਆਉਣ ਦਾ ਰੀਜ਼ਨ ਵੀ ਇਹੀ ਆ, ਨਹੀਂ ਉਹਨੂੰ ਇੱਥੇ ਬੁਲਾ ਰਹੇ ਸੀ, ਕਿਉਂਕਿ ਉੱਥੇ ਉਹ ਕਹਿੰਦੀ ਮੈਂ ਕੰਮ ਛੱਡ ਕੇ ਮੈਨੂੰ ਕੰਮ ਨਹੀਂ ਮਿਲਣਾ ਮੁੜ ਕੇ, ਜੇ ਮੈਂ ਸਾਲ ਉੱਥੇ ਐਕਸਪੀਰੀਅੰਸ ਲਗਾਤਾਰ ਕਰੂੰਗੀ ਮੈਂ ਤਾਂ PR ਹੋ ਜਾਊਂਗੀ।
ਕਰਜ਼ਾ,
ਉਹ ਕੰਮ ਇਸੇ ਬਿਮਾਰੀ ਦੀ ਵਜ੍ਹਾ ਦੇ ਵਿੱਚ ਵੀ ਕੰਮ ਕਰੀ ਗਈ ਆ ਉਹ।
ਓਏ ਹੋਏ, ਕਰਜ਼ੇ ਦੀ ਮਾਰ ਕਰਕੇ।
ਹਾਂ, ਕਰਜ਼ੇ ਦੀ ਮਾਰ ਕਰਕੇ, ਤੇ ਮੰਨ ਲਓ ਵੀ ਉਹ ਵੀ ਉਹਦਾ ਐਕਸਪੀਰੀਅੰਸ ਡਾਊਨ ਪੈਂਦਾ ਸੀਗਾ, ਮਤਲਬ ਟਾਈਮ ਜ਼ਿਆਦਾ ਪੈਂਦਾ ਸੀਗਾ, ਤੇ ਉਹਦੇ ਕਰਕੇ ਉਹ ਵਿਚਾਰੀ ਕੰਮ ਦਵਾਈ ਖਾ ਕੇ ਕੰਮ ਤੇ ਜਾਂਦੀ ਰਹੀ, ਉਹਦੇ ਕਰਕੇ ਜ਼ਿਆਦਾ ਸਰੀਰ ਦਾ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ, ਪੂਰਾ ਮਤਲਬ ਬਾਡੀ ਉਹ ਖਤਮ ਹੋ ਗਈ। ਮਤਲਬ
ਕੀ ਚਾਹੁੰਦੇ ਹੋ ਪਰਿਵਾਰ ਡੈਡ ਬੋਡੀ ਦੀ ਮੰਗ ਕਰ ਰਿਹਾ?
ਇਲਾਕਾ ਕੀ ਮੰਗ ਕਰਦਾ?
ਇਲਾਕੇ ਤੇ ਇਹੀ ਹੈ ਜੀ, ਇੱਕ ਤਾਂ ਵੀ ਜੇ ਇੱਥੋਂ ਦੀਆਂ ਗੌਰਮੈਂਟਾਂ ਦੀਆਂ ਹਨਾ, ਪਹਿਲੀ ਗੱਲ ਤਾਂ ਜੇ ਵਧੀਆ ਹੋਣ ਹਨਾ, ਸ਼ਾਸਨ ਵਧੀਆ ਹੋਵੇ, ਇੱਥੇ ਨੌਕਰੀਆਂ ਮਿਲਦੀਆਂ ਹੋਣ, ਬੱਚੇ ਆਪਦੇ ਦਿਲ ਦੇ ਟੁਕੜਿਆਂ ਨੂੰ ਕਿਉਂ ਭੇਜਣ ਹਨਾ? ਠੀਕ ਆ, ਸਾਰੇ ਦੇ ਇਕੱਲੇ ਇਕੱਲੇ ਜਵਾਕ ਨੇ, ਮੇਰਾ ਵੀ ਇੱਕੋ ਬੇਟਾ, ਇਸ ਕਰਕੇ ਇੱਥੋਂ ਦੇ ਸਿਸਟਮ ਤੋਂ ਤੰਗ ਆ ਕੇ ਲੋਕ ਉੱਥੇ ਭੇਜਦੇ ਨੇ ਜੀ, ਬਾਹਰ ਭੇਜਿਆ।
ਹੁਣ ਡੈਡ ਬੋਡੀ ਸਰਕਾਰਾਂ ਨੂੰ ਮਦਦ ਕਰਨੀ
ਵੀ ਇਹੀ ਆ ਵੀ ਇਹਨਾਂ ਨੂੰ ਵੱਧ ਤੋਂ ਵੱਧ ਇਹਦੀ ਜੋ ਵੀ ਇਹ ਪਰਿਵਾਰ ਕਹਿਣਾ ਚਾਹੁੰਦਾ ਹੈਗਾ, ਉੱਦਾਂ ਮਦਦ ਕਰਨੀ ਚਾਹੀਦੀ ਹੈ ਸਰਕਾਰ।
ਨਹੀਂ, ਹੈਸੀਅਤ ਹੈਗੀ ਹੈ, ਕਿਉਂਕਿ ਪਹਿਲੀ ਕਰਜ਼ਾ ਤਾਂ
ਇਹਦੇ ਦੋ ਬੇਟੀਆਂ ਭੇਜੇ ਨੇ, 30-35 ਲੱਖ ਇੱਕ ਤੇ 30-35 ਲੱਖ ਇੱਕ ਤੇ 60-70 ਲੱਖ ਰੁਪਏ ਦਾ ਲਾ ਚੁੱਕੇ ਨੇ। ਇਹ ਤਾਂ ਹਜੇ ਤੱਕ ਉਹਦੀ ਦਿਹਾੜੀਆਂ ਕਰ ਕਰਕੇ ਕਰਜ਼ਾ ਲਾ ਰਹੇ ਨੇ।
ਕਰਜ਼ਾ ਨਹੀਂ
ਹਾਂਜੀ, ਗੱਲ ਹੈ
ਲੱਗਦਾ ਕਿ ਸਰਕਾਰ ਨੂੰ ਘੱਟੋ ਘੱਟ ਮ੍ਰਿਤਕ ਦੇਹ ਤਾਂ ਮੰਗਾਉਣੀ ਚਾਹੀਦੀ ਹੈ।
ਮੰਗਾਉਣੀ ਚਾਹੀਦੀ ਹੈ ਜੀ, ਫ੍ਰੀ ਆਫ ਕਾਸਟ ਚਾਹੀਦੀ ਹੈ ਜੀ। ਇਹੀ ਕਹਿ ਸਾਰੇ ਇਹੀ ਪਿੰਡ ਦੇ, ਸਾਰੇ ਇਲਾਕੇ ਦੇ ਇਹੀ ਮੰਗ ਕਰ ਰਹੇ ਆ ਸਾਰੇ ਅਸੀਂ, ਇਹਦੀ ਹਾਂ ਮਦਦ ਕੀਤੀ ਜਾਵੇ ਤੇ ਮ੍ਰਿਤਕ ਦੇਹ ਇਹਨਾਂ ਦੇ ਘਰੇ ਪਹੁੰਚਦੀ ਹੋ ਜਾਵੇ ਤਾਂ ਕਿ ਮਾਂ-ਬਾਪ ਆਖਰੀ ਦਰਸ਼ਨ ਕਰ ਸਕਣ ਬੱਚਿਆਂ ਦੇ।
ਮੰਗ ਕਰਦੇ ਆ ਇਲਾਕਾ ਵੀ।
ਇੰਨੀ ਹੋਈ ਹੈ ਬੇਨਤੀ ਹੈ ਜੀ।